To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ, ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਦੋਸਤੋ, ਇੱਕ ਵਿਅਕਤੀ ਇੱਕ ਰਾਹ ਉੱਪਰ ਬਹੁਤ ਤੇਜ਼ੀ ਨਾਲ ਚੱਲ ਰਿਹਾ ਸੀ, ਤਾਂ ਫਿਰ ਅਚਾਨਕ ਉਹ ਕਿਸੇ ਦੂਸਰੇ ਵਿਅਕਤੀ ਨਾਲ ਟਕਰਾ ਗਿਆ। ਇਸ ਤੇ ਦੂਜਾ ਵਿਅਕਤੀ ਗੁੱਸੇ 'ਚ ਆ ਕੇ ਬੋਲਦਾ ਹੈ, "ਉਹ ਤੂੰ ਜਾਨਵਰ ਹੈ ਕਿ ਤੈਨੂੰ ਦਿਖਾਈ ਨਹੀਂ ਦਿੰਦਾ? ਕਿਵੇਂ ਇੱਕ ਸਾਨ੍ਹ ਵਾਂਗ ਅੱਗੇ ਵਧਿਆ ਹੁੰਨਾ?" ਇਸ ਤੇ ਪਹਿਲਾ ਵਿਅਕਤੀ ਕਹਿੰਦਾ ਹੈ ਕਿ ਕਾਸ਼ ਤੁਸੀਂ ਜੋ ਕਹਿ ਰਹੇ ਹੋ ਉਹੀ ਸੱਚ ਹੁੰਦਾ, ਪਰ ਬਦਕਿਸਮਤੀ ਨਾਲ ਮੈਂ ਇੱਕ ਇਨਸਾਨ ਹਾਂ। ਪਹਿਲੇ ਵਿਅਕਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੂਜੇ ਵਿਅਕਤੀ ਦਾ ਗੁੱਸਾ ਸ਼ਾਂਤ ਹੋ ਗਿਆ। ਉਸ ਪਹਿਲੇ ਵਿਅਕਤੀ ਨੂੰ ਕਹਿੰਦਾ ਹੈ, ਲੱਗਦਾ ਹੈ ਕਿ ਤੁਸੀਂ ਬਹੁਤ ਦੁਖੀ ਹੋ, ਨਹੀਂ ਤਾਂ ਚੰਗੀ ਕਿਸਮਤ ਨੂੰ ਬਦਕਿਸਮਤੀ ਨਾ ਆਖਦੇ, ਕਿਉਂਕਿ ਮਨੁੱਖੀ ਜੀਵਨ ਪਾਉਣਾ ਤਾਂ ਬਹੁਤ ਚੰਗੀ ਕਿਸਮਤ ਦੀ ਗੱਲ ਹੈ। ਮਨੁੱਖੀ ਜੀਵਨ ਬਹੁਤ ਮੁਸ਼ਕਲਾਂ ਨਾਲ ਮਿਲਦਾ ਹੈ, ਤੇ ਤੁਸੀਂ ਹੋ ਕਿ ਇੱਕ ਜਾਨਵਰ ਹੋਣਾ ਚਾਹੁੰਦੇ ਹੋ? ਫਿਰ ਪਹਿਲਾ ਬੰਦਾ ਕਹਿੰਦਾ ਹੈ ਕਿ ਮਿੱਤਰ, ਕੀ ਤੁਸੀਂ ਕਿਸੇ ਜਾਨਵਰ ਨੂੰ ਖੁਦਕੁਸ਼ੀ ਕਰਦੇ ਦੇਖਿਆ ਹੈ? ਕੀ ਤੁਸੀਂ ਕਦੇ ਇੱਕ ਜਾਨਵਰ ਨੂੰ ਦੂਜੇ ਜਾਨਵਰ ਨੂੰ ਧੋਖਾ ਦਿੰਦੇ ਦੇਖਿਆ ਹੈ? ਕੀ ਤੁਸੀਂ ਕਿਸੇ ਜਾਨਵਰ ਨੂੰ ਆਪਣੇ ਅਤੀਤ ਜਾਂ ਭਵਿੱਖ ਬਾਰੇ ਚਿੰਤਾ ਕਰਦੇ ਦੇਖਿਆ ਹੈ? ਅਜਿਹੀ ਸਥਿਤੀ ਵਿੱਚ ਮਨੁੱਖ ਦਾ ਜੀਵਨ ਭਲਾ ਚੰਗਾ ਕਿਵੇਂ ਹੋ ਸਕਦਾ ਹੈ? ਇਹ ਸੁਭਾਗ ਦੀ ਗੱਲ ਕਿਵੇਂ ਹੋ ਸਕਦੀ ਹੈ? ਇਸ ਤੋਂ ਚੰਗਾ ਤਾਂ ਪਸ਼ੂਆਂ ਦਾ ਜੀਵਨ ਹੀ ਬਿਹਤਰ ਹੈ। ਅਸੀਂ ਇਨਸਾਨ ਤਾਂ ਜਾਨਵਰਾਂ ਤੋਂ ਵੀ ਗਏ ਗੁਜ਼ਰੇ ਹਾਂ। ਪਹਿਲੇ ਵਿਅਕਤੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਦੂਜਾ ਵਿਅਕਤੀ ਕਹਿੰਦਾ ਹੈ, ਲੱਗਦਾ ਕਿ ਤੁਸੀਂ ਬਹੁਤ ਦੁਖੀ ਹੋ, ਤੁਹਾਡੇ ਜੀਵਨ ਵਿੱਚ ਕੋਈ ਵੱਡੀ ਸਮੱਸਿਆ ਆ ਬਣੀ ਹੈ। ਜੇਕਰ ਅਜਿਹਾ ਹੈ ਤਾਂ ਤੁਹਾਨੂੰ ਇਸ ਦਾ ਹੱਲ ਮਹਾਤਮਾ ਬੁੱਧ ਕੋਲੋਂ ਮਿਲ ਜਾਵੇਗਾ, ਇਸ ਲਈ ਉੱਥੇ ਜਾਓ ਤੇ ਉਹਨਾਂ ਨੂੰ ਜ਼ਰੂਰ ਮਿਲੋ। ਤਾਂ ਪਹਿਲਾ ਵਿਅਕਤੀ ਕਹਿੰਦਾ ਹੈ ਕਿ ਇਹ ਕੌਣ ਹੈ? ਕੋਈ ਸੰਤ ਹੈ, ਮਹਾਤਮਾ ਹੈ, ਰਿਸ਼ੀ ਹੈ ਜਾਂ ਪੰਡਤ ਹੈ? ਜੇਕਰ ਉਹ ਇਹਨਾਂ ਵਿੱਚੋਂ ਕੋਈ ਇੱਕ ਹੈ ਤਾਂ ਇਹਨਾਂ ਵਿੱਚੋਂ ਕੋਈ ਵੀ ਮੇਰੀ ਮਦਦ ਨਹੀਂ ਕਰ ਸਕਦਾ। ਮੈਂ ਅਜਿਹੇ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਤੇ ਉਹਨਾਂ ਕੋਲ ਮੇਰੀ ਸਮੱਸਿਆ ਦਾ ਕੋਈ ਹੱਲ ਨਹੀਂ ਹੈ। ਇਸ ਤੇ ਦੂਜਾ ਵਿਅਕਤੀ ਕਹਿੰਦਾ ਹੈ, ਉਹ ਇਹਨਾਂ ਚੋਂ ਤਾਂ ਨਹੀਂ ਹੈ, ਪਰ ਉਹ ਕੀ ਨੇ ਇਹ ਮੈਂ ਵੀ ਨਹੀਂ ਜਾਣਦਾ। ਮੈਂ ਬਸ ਇੰਨਾ ਜਾਣਦਾ ਕਿ ਜੋ ਵੀ ਉਹਨਾਂ ਕੋਲ ਜਾਂਦਾ ਹੈ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਬੜੀ ਆਸਾਨੀ ਨਾਲ ਕਰ ਦਿੰਦੇ ਨੇ। ਜੋ ਕੋਈ ਉਹਨਾਂ ਕੋਲ ਆਉਂਦਾ ਹੈ ਉਹ ਆਪਣੇ ਸਾਰੇ ਦੁੱਖ ਦਰਦ ਉੱਥੇ ਹੀ ਛੱਡ ਜਾਂਦਾ ਹੈ। ਉਸ ਦੂਜੇ ਵਿਅਕਤੀ ਦੀ ਗੱਲ ਸੁਣ ਕੇ ਪਹਿਲੇ ਵਿਅਕਤੀ ਨੂੰ ਮਹਿਸੂਸ ਹੁੰਦਾ ਹੈ ਕਿ ਜੇਕਰ ਇੱਦਾਂ ਹੈ ਤਾਂ ਫਿਰ ਉਸ ਨੂੰ ਮਹਾਤਮਾ ਬੁੱਧ ਨੂੰ ਮਿਲ ਲੈਣਾ ਚਾਹੀਦਾ ਹੈ। ਉਸਨੇ ਦੂਜੇ ਵਿਅਕਤੀ ਨੂੰ ਕਿਹਾ ਕਿ ਠੀਕ ਹੈ ਭਾਈ ਸਾਹਿਬ, ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਕ ਵਾਰ ਉਹਨਾਂ ਨੂੰ ਵੀ ਜ਼ਰੂਰ ਮਿਲ ਲਵਾਂਗਾ, ਉਹਨਾਂ ਨੂੰ ਵੀ ਦੇਖਾਂਗਾ ਕਿ ਆਖਰ ਇਹੋ ਜਿਹੀ ਕਿਹੜੀ ਗੱਲ ਹੈ ਜਿਹੜਾ ਉਹ ਲੋਕਾਂ ਦੀਆਂ ਮੁਸ਼ਕਲਾਂ ਨੂੰ ਬੜੀ ਆਸਾਨੀ ਨਾਲ ਹੱਲ ਕਰ ਦਿੰਦੇ ਨੇ। ਇਹ ਕਹਿ ਕੇ ਉਹ ਵਿਅਕਤੀ ਅਗਲੇ ਹੀ ਦਿਨ ਮਹਾਤਮਾ ਬੁੱਧ ਨੂੰ ਮਿਲਣ ਦੇ ਲਈ ਨਿਕਲ ਪਿਆ। 3 ਦਿਨ ਲਗਾਤਾਰ ਯਾਤਰਾ ਕਰਨ ਤੋਂ ਬਾਅਦ ਉਹ ਆਖਰਕਾਰ ਮਹਾਤਮਾ ਬੁੱਧ ਕੋਲ ਪਹੁੰਚ ਗਿਆ। ਜਦੋਂ ਉਹ ਮਹਾਤਮਾ ਬੁੱਧ ਦੇ ਕਰੀਬ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਮਹਾਤਮਾ ਬੁੱਧ ਆਪਣੇ ਸਾਰੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸੀ। ਉਹ ਕਹਿ ਰਹੇ ਸੀ ਕਿ ਇਸ ਧਰਤੀ ਤੇ ਮੌਜੂਦ ਹਰ ਵਿਅਕਤੀ ਦਾ ਜੀਵਨ ਬਹੁਤ ਕੀਮਤੀ ਹੈ, ਮਨੁੱਖੀ ਜੀਵਨ ਬਹੁਤ ਅਨਮੋਲ ਹੈ। ਇਸ ਦੀ ਵਰਤੋਂ ਕਰਕੇ ਮਨੁੱਖ ਜੀਵਨ ਦੇ ਉੱਚਤਮ ਸਿਖਰ ਤੇ ਵੀ ਪਹੁੰਚ ਸਕਦਾ ਹੈ ਤੇ ਇਸੇ ਮਨੁੱਖੀ ਜੀਵਨ ਦੇ ਕਾਰਨ ਮਨੁੱਖ ਪਸ਼ੂਆਂ ਤੋਂ ਹੇਠਾਂ ਵੀ ਆ ਸਕਦਾ ਹੈ। ਮਹਾਤਮਾ ਬੁੱਧ ਦਾ ਉਪਦੇਸ਼ ਜਿਵੇਂ ਹੀ ਖਤਮ ਹੋਇਆ, ਉੱਥੇ ਬੈਠੇ ਸਾਰੇ ਲੋਕ ਉੱਥੋਂ ਚਲੇ ਗਏ ਤੇ ਫਿਰ ਉਹ ਵਿਅਕਤੀ ਮਹਾਤਮਾ ਬੁੱਧ ਦੇ ਕੋਲ ਗਿਆ ਤੇ ਉਸਨੇ ਮਹਾਤਮਾ ਨੂੰ ਨਮਸਕਾਰ ਕੀਤੀ ਤੇ ਕਿਹਾ, ਹੇ ਬੁੱਧ, ਤੁਸੀਂ ਕਹਿੰਦੇ ਹੋ ਕਿ ਮਨੁੱਖਾ ਜੀਵਨ ਕੀਮਤੀ ਹੈ। ਆਖਰਕਾਰ ਸਾਡੇ ਮਨੁੱਖਾਂ ਦੀ ਜ਼ਿੰਦਗੀ ਵਿੱਚ ਇਹੋ ਜਿਹੀ ਕਿਹੜੀ ਗੱਲ ਖਾਸ ਹੈ? ਸਾਡੇ ਇਨਸਾਨਾਂ ਦੀ ਜ਼ਿੰਦਗੀ ਵਿੱਚ ਕੀਮਤੀ ਜਿਹਾ ਕੀ ਹੈ? ਅਸੀਂ ਚਿੰਤਾ ਕਰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ। ਅਸੀਂ ਹਮੇਸ਼ਾ ਆਪਣੇ ਭਵਿੱਖ ਦੇ ਲਈ ਚਿੰਤਤ ਰਹਿੰਦੇ ਹਾਂ। ਅਜਿਹੀਆਂ ਹਜ਼ਾਰਾਂ ਸਮੱਸਿਆਵਾਂ ਸਾਡੇ ਮਨੁੱਖੀ ਜੀਵਨ ਵਿੱਚ ਆਉਂਦੀਆਂ ਰਹਿੰਦੀਆਂ ਨੇ। ਪਰ ਤੁਸੀਂ ਕੀ ਜਾਣੋ? ਤੁਸੀਂ ਤਾਂ ਸੰਤ ਹੋ, ਤੁਸੀਂ ਤਾਂ ਇਹ ਸਭ ਕੁਝ ਤਿਆਗ ਦਿੱਤਾ ਹੈ ਤੇ ਸ਼ਾਇਦ ਇਸੇ ਲਈ ਤੁਸੀਂ ਇਹ ਸਾਰੀਆਂ ਗੱਲਾਂ ਬਹੁਤ ਆਸਾਨੀ ਨਾਲ ਕਹਿ ਸਕਦੇ ਹੋ। ਮੈਨੂੰ ਤਾਂ ਇੱਦਾਂ ਹੀ ਲੱਗਦਾ ਹੈ ਕਿ ਮਨੁੱਖੀ ਜੀਵਨ ਬਹੁਤ ਹੀ ਔਖਾ ਹੈ, ਸਾਨੂੰ ਇਸ ਨੂੰ ਸਮਾਪਤੀ ਕਰ ਲੈਣਾ ਚਾਹੀਦਾ ਹੈ। ਤੁਸੀਂ ਕਦੇ ਕਿਸੇ ਜਾਨਵਰ ਨੂੰ ਦੇਖਿਆ ਹੈ, ਨਾ ਤਾਂ ਉਹ ਫਿਕਰ ਕਰਦੇ ਨੇ, ਨਾ ਹੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਹੁੰਦੀ ਹੈ ਤੇ ਨਾ ਹੀ ਉਹ ਕਿਸੇ ਪਰੇਸ਼ਾਨੀ ਵਿੱਚ ਰਹਿੰਦੇ ਨੇ। ਉਹ ਤਾਂ ਆਪਣੀ ਜ਼ਿੰਦਗੀ ਮੌਜ ਮਸਤੀ ਵਿੱਚ ਬਤੀਤ ਕਰਦੇ ਨੇ। ਨਾ ਤਾਂ ਉਹ ਆਪਣੇ ਅਤੀਤ ਦੀ ਚਿੰਤਾ ਕਰਦੇ ਨੇ ਤੇ ਨਾ ਹੀ ਆਪਣੇ ਭਵਿੱਖ ਦੀ। ਨਾ ਉਹ ਕਿਸੇ ਨੂੰ ਠੱਗਦੇ ਨੇ ਤੇ ਨਾ ਹੀ ਕਿਸੇ ਨੂੰ ਸ਼ਿਕਾਇਤ ਕਰਦੇ ਨੇ। ਉਹ ਸਿਰਫ ਆਪਣੀ ਜ਼ਿੰਦਗੀ ਜਿਉਂਦੇ ਰਹਿੰਦੇ ਨੇ। ਤੇ ਦੂਜੇ ਪਾਸੇ ਸਾਡੀ ਮਨੁੱਖਾਂ ਦੀ ਜ਼ਿੰਦਗੀ ਇਸ ਦੇ ਬਿਲਕੁਲ ਉਲਟ ਹੈ। ਮੈਂ ਤਾਂ ਕਈ ਵਾਰ ਸੋਚਦਾ ਹੁੰਨਾ ਕਿ ਮਨੁੱਖੀ ਜੀਵਨ ਪਸ਼ੂਆਂ ਦੇ ਜੀਵਨ ਨਾਲੋਂ ਵੀ ਭੈੜਾ ਹੈ। ਮਨੁੱਖੀ ਜੀਵਨ ਇੱਕ ਸ਼ਰਾਪ ਹੈ ਜੋ ਸਾਨੂੰ ਮਿਲਿਆ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਮਨੁੱਖੀ ਜੀਵਨ ਵਿੱਚ ਕਿਹੜੇ ਗੁਣ ਦੇਖਦੇ ਹੋ ਜੋ ਤੁਹਾਨੂੰ ਇਹ ਝੂਠੀ ਗੱਲ ਦੱਸਦੇ ਰਹਿੰਦੇ ਨੇ ਕਿ ਸਾਡਾ ਮਨੁੱਖੀ ਜੀਵਨ ਬਹੁਤ ਕੀਮਤੀ ਹੈ, ਬਹੁਤ ਅਣਮੁੱਲਾ ਹੈ? ਇਸ ਦੌਰਾਨ ਮਹਾਤਮਾ ਬੁੱਧ ਉਸ ਵਿਅਕਤੀ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਸੀ ਤੇ ਉਹ ਉਸ ਬੰਦੇ ਦੇ ਮਨ ਦੀ ਸਥਿਤੀ ਨੂੰ ਵੀ ਸਮਝ ਗਏ ਸੀ। ਤੇ ਆਖਰ ਮਹਾਤਮਾ ਬੁੱਧ ਉਸ ਵਿਅਕਤੀ ਨੂੰ ਮੁਸਕਰਾਉਂਦੇ ਹੋਏ ਕਹਿੰਦੇ ਨੇ ਕਿ ਅਸਲ ਵਿੱਚ ਤੁਸੀਂ ਆਪਣੇ ਜੀਵਨ ਦੇ ਸੰਘਰਸ਼ਾਂ ਤੋਂ ਭੱਜ ਰਹੇ ਹੋ। ਜੇ ਸੰਘਰਸ਼ ਨਹੀਂ ਕਰੋਗੇ ਤਾਂ ਜੀਵਨ ਸਫਲ ਕਿਵੇਂ ਹੋਵੇਗਾ? ਤੇ ਜਦੋਂ ਅਸੀਂ ਮੁਸੀਬਤਾਂ ਤੋਂ ਭੱਜਦੇ ਹਾਂ, ਸਾਡਾ ਜੀਵਨ ਦੂਜਿਆਂ ਤੇ ਨਿਰਭਰ ਹੋ ਜਾਂਦਾ ਹੈ ਤੇ ਫਿਰ ਸਾਨੂੰ ਦੂਜਿਆਂ ਦੇ ਨਿਰਦੇਸ਼ਾਂ ਦੀ ਪਾਲਣਾ ਕਰਨੀ ਪੈਂਦੀ ਹੈ। ਇਸ ਲਈ ਸਾਨੂੰ ਆਪਣੀ ਜ਼ਿੰਦਗੀ ਲਈ ਸੰਘਰਸ਼ ਤਾਂ ਕਰਨਾ ਹੀ ਪੈਂਦਾ ਹੈ। ਮਹਾਤਮਾ ਬੁੱਧ ਦੀ ਇਹ ਗੱਲ ਸੁਣ ਕੇ ਉਹ ਵਿਅਕਤੀ ਬਹੁਤ ਹੈਰਾਨ ਹੋਇਆ ਤੇ ਭਾਵੁਕ ਹੋ ਕੇ ਕਹਿਣ ਲੱਗਾ ਕਿ ਬੁੱਧ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਸੰਘਰਸ਼ਾਂ ਤੋਂ ਦੁਖੀ ਹਾਂ, ਉਹਨਾਂ ਤੋਂ ਭੱਜ ਰਿਹਾ, ਉਹਨਾਂ ਤੋਂ ਬਚਣਾ ਚਾਹੁੰਦਾ? ਜਦੋਂ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਵੀ ਸਮੱਸਿਆ ਖੜ੍ਹੀ ਹੁੰਦੀ ਹੈ ਤਾਂ ਮੈਂ ਉਸ ਦਾ ਸਾਹਮਣਾ ਨਹੀਂ ਕਰ ਪਾਉਂਦਾ, ਸਗੋਂ ਮੈਂ ਉਸ ਨੂੰ ਛੱਡ ਕੇ ਭੱਜ ਜਾਣਾ ਚਾਹੁੰਦਾ। ਤਾਂ ਮਹਾਤਮਾ ਬੁੱਧ ਉਸ ਵਿਅਕਤੀ ਨੂੰ ਕਹਿੰਦੇ ਨੇ ਕਿ ਤੁਸੀਂ ਸੋਚਦੇ ਹੋ ਕਿ ਜਾਨਵਰਾਂ ਦਾ ਜੀਵਨ ਸਾਡੇ ਨਾਲੋਂ ਲੱਖ ਗੁਣਾ ਵਧੀਆ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਨੂੰ ਖੁਦ ਖਤਮ ਨਹੀਂ ਕਰ ਸਕਦੇ, ਕਿਉਂਕਿ ਉਹ ਕਿਸੇ ਨੂੰ ਧੋਖਾ ਨਹੀਂ ਦਿੰਦੇ ਤੇ ਨਾ ਹੀ ਆਉਣ ਵਾਲੇ ਭਵਿੱਖ ਦੀ ਚਿੰਤਾ ਕਰਦੇ ਨੇ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਜਾਨਵਰਾਂ ਦੇ ਜੀਵਨ ਵਿੱਚ ਕੋਈ ਸੰਘਰਸ਼ ਨਹੀਂ ਹੈ। ਜਾਨਵਰਾਂ ਦੇ ਜੀਵਨ ਵਿੱਚ ਤਾਂ ਜਨਮ ਤੋਂ ਲੈ ਕੇ ਮੌਤ ਤੱਕ ਸੰਘਰਸ਼ ਹੀ ਹੁੰਦਾ ਹੈ। ਜਦੋਂ ਉਹ ਛੋਟੇ ਹੁੰਦੇ ਨੇ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਉਹ ਆਪਣੀ ਜਾਨ ਬਚਾਉਣ ਲਈ ਸੰਘਰਸ਼ ਕਰ ਰਹੇ ਹੁੰਦੇ ਨੇ।
ਜਿਵੇਂ-ਜਿਵੇਂ ਉਹ ਵੱਡੇ ਹੁੰਦੇ ਨੇ, ਉਹਨਾਂ ਨੂੰ ਆਪਣਾ ਪੇਟ ਭਰਨ ਲਈ ਸੰਘਰਸ਼ ਕਰਨਾ ਪੈਂਦਾ ਹੈ। ਫਿਰ ਭਾਵੇਂ ਉਹਨਾਂ ਦੇ ਸਾਹਮਣੇ ਕੋਈ ਵੀ ਕਿਉਂ ਨਾ ਹੋਵੇ, ਭਾਵੇਂ ਹਾਲਾਤ ਕਿੰਨੇ ਵੀ ਖਰਾਬ ਕਿਉਂ ਨਾ ਹੋਣ, ਕੋਈ ਫਰਕ ਨਹੀਂ ਪੈਂਦਾ। ਉਹ ਸੰਘਰਸ਼ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਦੇ। ਪਰ ਅਸੀਂ ਇਨਸਾਨ ਛੋਟੇ-ਛੋਟੇ ਸੰਘਰਸ਼ਾਂ ਤੋਂ ਡਰ ਜਾਂਦੇ ਹਾਂ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਉਹਨਾਂ ਜਾਨਵਰਾਂ ਵਾਂਗ ਸੰਘਰਸ਼ ਕਰਨਾ ਸ਼ੁਰੂ ਕਰ ਦਈਏ ਤਾਂ ਇਨਸਾਨ ਦਾ ਜੀਵਨ ਆਪਣੇ ਆਪ ਸਫਲ ਹੋ ਜਾਵੇਗਾ। ਜੇ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੰਨਾ ਸੰਘਰਸ਼ ਕਰੇ, ਉਹ ਜੋ ਚਾਹੇ ਕਰ ਸਕਦਾ ਹੈ, ਕੁਝ ਵੀ ਪ੍ਰਾਪਤ ਕਰ ਸਕਦਾ ਹੈ। ਜਦ ਕਿ ਇੰਨਾ ਸੰਘਰਸ਼ ਕਰਨ ਤੋਂ ਬਾਅਦ ਵੀ ਜਾਨਵਰ ਆਪਣੀ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਪਾਉਂਦਾ। ਦਰਅਸਲ ਅਸਲੀਅਤ ਇਹੀ ਹੈ ਕਿ ਸੰਘਰਸ਼ ਤੋਂ ਬਿਨਾਂ ਕੋਈ ਜੀਵਨ ਨਹੀਂ ਹੈ। ਸਾਡਾ ਜੀਵਨ ਸੰਘਰਸ਼ ਤੋਂ ਬਿਨਾਂ ਨਹੀਂ ਚੱਲ ਸਕਦਾ। ਫਿਰ ਚਾਹੇ ਕੋਈ ਰਾਜਾ ਹੋਵੇ ਜਾਂ ਭਿਖਾਰੀ, ਹਰ ਕਿਸੇ ਦੇ ਜੀਵਨ ਵਿੱਚ ਸੰਘਰਸ਼ ਤਾਂ ਹੁੰਦਾ ਹੀ ਹੈ। ਜੇ ਕੋਈ ਵੀ ਇਹਨਾਂ ਹਾਲਾਤਾਂ ਦੇ ਵਿਰੁੱਧ ਸੰਘਰਸ਼ ਨਹੀਂ ਕਰਦਾ, ਫਿਰ ਭਾਵੇਂ ਉਹ ਮਨੁੱਖ ਹੋਵੇ ਜਾਂ ਜਾਨਵਰ, ਉਸ ਦਾ ਵਿਨਾਸ਼ ਨਿਸ਼ਚਿਤ ਹੁੰਦਾ ਹੈ। ਇਸ ਤੇ ਉਹ ਵਿਅਕਤੀ ਆਖਦਾ ਹੈ, ਹੇ ਬੁੱਧ, ਕੀ ਤੁਸੀਂ ਮੈਨੂੰ ਕੋਈ ਅਜਿਹੀ ਚੀਜ਼ ਦੇ ਸਕਦੇ ਹੋ ਜੋ ਮੇਰੇ ਜੀਵਨ ਦੇ ਸਾਰੇ ਸੰਘਰਸ਼ਾਂ ਨੂੰ ਹਮੇਸ਼ਾ ਲਈ ਦੂਰ ਕਰ ਦੇਵੇ? ਮੇਰੀਆਂ ਸਾਰੀਆਂ ਚਿੰਤਾਵਾਂ, ਮੇਰੀਆਂ ਸਾਰੀਆਂ ਸਮੱਸਿਆਵਾਂ, ਮੇਰੀਆਂ ਸਾਰੀਆਂ ਮੁਸੀਬਤਾਂ ਸਦਾ ਲਈ ਖਤਮ ਹੋ ਜਾਣ ਤੇ ਮੇਰਾ ਜੀਵਨ ਸਦਾ ਲਈ ਖੁਸ਼ਹਾਲ ਹੋ ਜਾਵੇ। ਉਸ ਵਿਅਕਤੀ ਦੀ ਇਹ ਗੱਲ ਸੁਣ ਕੇ ਮਹਾਤਮਾ ਬੁੱਧ ਇੱਕ ਵਾਰ ਫਿਰ ਮੁਸਕਰਾਉਣ ਲੱਗੇ ਤੇ ਉਸ ਵਿਅਕਤੀ ਨੂੰ ਕਹਿਣ ਲੱਗੇ ਕਿ ਮੈਂ ਤੁਹਾਨੂੰ ਉਹ ਚੀਜ਼ ਨਹੀਂ ਦੇ ਸਕਦਾ, ਪਰ ਹਾਂ, ਮੈਂ ਤੁਹਾਨੂੰ ਉੱਥੇ ਪਹੁੰਚਣ ਦਾ ਰਸਤਾ ਜ਼ਰੂਰ ਦੱਸ ਸਕਦਾ। ਜੇ ਤੁਸੀਂ ਉੱਥੇ ਤੱਕ ਪਹੁੰਚਣ ਲਈ ਸੰਘਰਸ਼ ਕਰ ਲਵੋ ਤਾਂ ਤੁਸੀਂ ਉੱਥੇ ਤੱਕ ਪਹੁੰਚ ਹੀ ਜਾਓਗੇ ਤੇ ਤੁਹਾਨੂੰ ਉਹ ਚੀਜ਼ ਮਿਲ ਜਾਵੇਗੀ। ਪਰ ਮੇਰੀ ਇੱਕ ਗੱਲ ਹੋਰ ਯਾਦ ਰੱਖਿਓ ਕਿ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਮੁਸੀਬਤਾਂ ਜਾਂ ਸਮੱਸਿਆਵਾਂ ਆਉਣੀਆਂ ਬੰਦ ਹੋ ਜਾਣਗੀਆਂ। ਤੁਹਾਡੇ ਜੀਵਨ ਵਿੱਚ ਮੁਸੀਬਤਾਂ ਤੇ ਸਮੱਸਿਆਵਾਂ ਆਉਂਦੀਆਂ ਹੀ ਰਹਿਣਗੀਆਂ, ਪਰ ਉਹਨਾਂ ਦਾ ਪ੍ਰਭਾਵ ਤੁਹਾਡੇ ਉੱਤੇ ਬਹੁਤ ਘੱਟ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤੇ ਸਮੱਸਿਆਵਾਂ ਤਾਂ ਆਉਣਗੀਆਂ, ਪਰ ਉਹ ਤੁਹਾਨੂੰ ਛੂਹ ਨਹੀਂ ਸਕਣਗੀਆਂ। ਤੇ ਅਜਿਹੀ ਅਵਸਥਾ ਵਿੱਚ ਚਾਹੇ ਕੋਈ ਤੁਹਾਨੂੰ ਕਿੰਨਾ ਵੀ ਦੁੱਖ ਦੇਣ ਦੀ ਕੋਸ਼ਿਸ਼ ਕਰੇ, ਕੋਈ ਤੁਹਾਨੂੰ ਕਿੰਨਾ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇ, ਪਰ ਤੁਸੀਂ ਕਦੇ ਵੀ ਧੋਖਾ ਨਹੀਂ ਖਾਓਗੇ। ਸਭ ਕੁਝ ਤੁਹਾਡੇ ਕੋਲ ਹੀ ਹੋਵੇਗਾ, ਪਰ ਫਿਰ ਵੀ ਉਹ ਤੁਹਾਡੇ ਤੋਂ ਦੂਰ ਰਹੇਗਾ। ਮਹਾਤਮਾ ਬੁੱਧ ਦੇ ਇਹ ਸ਼ਬਦ ਸੁਣ ਕੇ ਉਹ ਵਿਅਕਤੀ ਉਹਨਾਂ ਦੇ ਸਾਹਮਣੇ ਆਪਣੇ ਦੋਵੇਂ ਹੱਥ ਜੋੜ ਕੇ ਕਹਿਣ ਲੱਗਾ, ਹੇ ਬੁੱਧ, ਮੈਨੂੰ ਦੱਸੋ ਕਿ ਉਹ ਚੀਜ਼ ਕੀ ਹੈ ਤੇ ਮੈਂ ਇਸ ਨੂੰ ਕਿੱਥੋਂ ਪ੍ਰਾਪਤ ਕਰ ਸਕਦਾ। ਮੈਂ ਉਸ ਚੀਜ਼ ਨੂੰ ਪ੍ਰਾਪਤ ਕਰਨ ਲਈ ਕੁਝ ਵੀ ਕਰ ਸਕਦਾ। ਮੈਂ ਆਪਣੀ ਪੂਰੀ ਜਿੰਦ ਜਾਨ ਲਗਾ ਦਿਆਂਗਾ, ਪਰ ਉਸ ਚੀਜ਼ ਨੂੰ ਹਾਸਲ ਕਰਕੇ ਹੀ ਸਾਹ ਲਵਾਂਗਾ। ਇਸ ਤੇ ਮਹਾਤਮਾ ਬੁੱਧ ਨੇ ਉਸ ਵਿਅਕਤੀ ਨੂੰ ਕਿਹਾ ਕਿ ਸੋਚ ਲਓ, ਇੱਕ ਵਾਰ ਜਦੋਂ ਤੁਸੀਂ ਉਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਉਸ ਮਾਰਗ ਤੇ ਚੱਲਦੇ ਹੀ ਰਹਿਣਾ ਪਵੇਗਾ ਜਦੋਂ ਤੱਕ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਪਾ ਨਹੀਂ ਲੈਂਦੇ। ਤੇ ਇਹ ਮਾਰਗ ਅਤੀ ਸੰਘਰਸ਼ਾਂ ਨਾਲ ਭਰਿਆ ਹੋਵੇਗਾ। ਕੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਪਾਓਗੇ? ਤਾਂ ਉਹ ਵਿਅਕਤੀ ਕਹਿੰਦਾ ਹੈ, ਤੁਸੀਂ ਮੈਨੂੰ ਉਹ ਰਸਤਾ ਦੱਸੋ, ਮੈਂ ਉਸ ਤੇ ਜ਼ਰੂਰ ਚੱਲਾਂਗਾ। ਮੈਂ ਆਖਰੀ ਸਾਹ ਤੱਕ ਲੜਾਂਗਾ, ਪਰ ਉਸ ਚੀਜ਼ ਨੂੰ ਪਾ ਕੇ ਹੀ ਸਾਹ ਲਵਾਂਗਾ। ਮਹਾਤਮਾ ਬੁੱਧ ਨੇ ਕਿਹਾ ਕਿ ਸੁਣੋ, ਉਸ ਚੀਜ਼ ਦਾ ਨਾਮ ਹੈ ਸ਼ਾਂਤੀ, ਜੋ ਕਿ ਤੁਹਾਡੇ ਮਨ ਦੇ ਅੰਦਰ ਕਿਤੇ ਗਹਿਰਾਈਆਂ ਵਿੱਚ ਹੈ। ਉਦਾਹਰਨ ਵਜੋਂ ਜਿਵੇਂ ਇੱਕ ਸਮੁੰਦਰ ਦੀਆਂ ਲਹਿਰਾਂ ਉੱਪਰੋਂ ਬਹੁਤ ਤੇਜ਼ ਦਿਖਾਈ ਦਿੰਦੀਆਂ ਨੇ, ਛੱਲਾਂ ਮਾਰਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਡਰ ਜਾਂਦਾ ਹੈ, ਪਰ ਠੀਕ ਇਸ ਦੇ ਉਲਟ ਉਹਨਾਂ ਲਹਿਰਾਂ ਦੇ ਅੰਦਰ ਬਹੁਤ ਸ਼ਾਂਤੀ ਹੁੰਦੀ ਹੈ। ਤੇ ਇਸੇ ਤਰ੍ਹਾਂ ਸਾਡੇ ਮਨ ਦੀਆਂ ਗਹਿਰਾਈਆਂ ਵਿੱਚ ਵੀ ਉਹ ਸ਼ਾਂਤੀ ਲੁਕੀ ਹੋਈ ਹੈ। ਤੁਹਾਨੂੰ ਉਸ ਸ਼ਾਂਤੀ ਨੂੰ ਆਪਣੇ ਮਨ ਦੇ ਅੰਦਰ ਲੱਭਣਾ ਪਵੇਗਾ। ਉਸ ਸ਼ਾਂਤੀ ਲਈ ਤੁਹਾਨੂੰ ਸੰਘਰਸ਼ ਕਰਨਾ ਪਵੇਗਾ। ਤੇ ਜੇਕਰ ਤੁਸੀਂ ਰਸਤੇ ਤੋਂ ਨਹੀਂ ਭਟਕਦੇ, ਫਿਰ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਹੈ, ਤੁਹਾਨੂੰ ਉਹ ਸਭ ਕੁਝ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ। ਮਹਾਤਮਾ ਬੁੱਧ ਦੇ ਮੂੰਹੋਂ ਇਹ ਸੁਣ ਕੇ ਉਹ ਵਿਅਕਤੀ ਕਹਿੰਦਾ ਹੈ, ਹੇ ਮਹਾਤਮਾ, ਮੈਂ ਸੋਚਿਆ ਸੀ ਕਿ ਤੁਸੀਂ ਮੈਨੂੰ ਕੋਈ ਅਜਿਹੀ ਗੱਲ ਦੱਸੋਗੇ ਜਿਸ ਨੂੰ ਮੈਂ ਕਿਸੇ ਵੀ ਸਥਿਤੀ ਵਿੱਚ ਲੱਭ ਲਵਾਂਗਾ ਤੇ ਉਸ ਤੋਂ ਬਾਅਦ ਮੇਰਾ ਜੀਵਨ ਖੁਸ਼ਹਾਲ ਹੋ ਜਾਵੇਗਾ। ਪਰ ਮੈਂ ਆਪਣੇ ਮਨ ਦੇ ਅੰਦਰ ਕਿਵੇਂ ਜਾ ਸਕਦਾ? ਭਲਾ ਕਿਹੜਾ ਰਸਤਾ ਉੱਥੇ ਜਾਂਦਾ ਹੈ? ਉੱਥੇ ਕਿਸ ਤਰ੍ਹਾਂ ਦੀ ਸਵਾਰੀ ਜਾਂਦੀ ਹੈ ਜਿਸ ਮਾਰਗ ਤੇ ਮੈਂ ਪੈਦਲ ਜਾਂ ਉਸ ਸਵਾਰੀ ਦੁਆਰਾ ਉੱਥੇ ਪਹੁੰਚ ਸਕਦਾ? ਤਾਂ ਮਹਾਤਮਾ ਬੁੱਧ ਮੁਸਕਰਾਉਣ ਲੱਗੇ ਤੇ ਉਸ ਵਿਅਕਤੀ ਨੂੰ ਕਹਿੰਦੇ ਨੇ ਕਿ ਉੱਥੇ ਨਾ ਕੋਈ ਸਵਾਰੀ ਜਾਂਦੀ ਹੈ ਤੇ ਨਾ ਹੀ ਮਨੁੱਖ ਉੱਥੇ ਪੈਦਲ ਜਾ ਸਕਦਾ ਹੈ। ਫਿਰ ਵੀ ਉਹ ਇੱਕ ਮਾਰਗ ਹੈ ਤੇ ਮਨੁੱਖ ਨੂੰ ਉਸ ਮਾਰਗ ਤੇ ਚੱਲਣਾ ਹੀ ਪੈਂਦਾ ਹੈ। ਤਾਂ ਉਹ ਵਿਅਕਤੀ ਆਖਦਾ ਹੈ, ਹੇ ਬੁੱਧ, ਤਾਂ ਤੁਸੀਂ ਹੀ ਮੈਨੂੰ ਦੱਸੋ ਕਿ ਮੈਂ ਕਿਵੇਂ ਉਸ ਰਸਤੇ ਤੇ ਚੱਲ ਕੇ ਆਪਣੇ ਮਨ ਅੰਦਰ ਸ਼ਾਂਤੀ ਨੂੰ ਲੱਭ ਸਕਦਾ? ਤਾਂ ਮਹਾਤਮਾ ਬੁੱਧ ਨੇ ਪੁੱਛਿਆ, ਇਸ ਸੰਸਾਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਕੀ ਹੈ? ਜਵਾਬ ਦਿੰਦੇ ਹੋਏ ਉਹ ਵਿਅਕਤੀ ਆਖਦਾ ਹੈ ਕਿ ਚੱਕਰਵਰਤੀ ਇਸ ਸੰਸਾਰ ਦਾ ਸਭ ਤੋਂ ਸ਼ਕਤੀਸ਼ਾਲੀ ਸਮਰਾਟ ਹੈ, ਜਿਹਦੇ ਕੋਲ ਬੇਅੰਤ ਸ਼ਕਤੀ ਹੈ, ਜਿਸ ਕੋਲ ਸਭ ਕੁਝ ਹੈ, ਉਸ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਤਾਂ ਜਵਾਬ ਦਿੰਦੇ ਮਹਾਤਮਾ ਬੁੱਧ ਬੋਲੇ ਕਿ ਨਹੀਂ, ਇਸ ਸੰਸਾਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਚੀਜ਼ ਇੱਛਾ ਹੈ ਤੇ ਇਹੀ ਇੱਛਾ ਇਸ ਸੰਸਾਰ ਨੂੰ ਚਲਾ ਰਹੀ ਹੈ।
ਜੋ ਕੋਈ ਵੀ ਕੁਝ ਵੀ ਕਰ ਰਿਹਾ ਹੈ, ਉਸ ਦੀ ਇੱਛਾ ਦਾ ਨਤੀਜਾ ਹੈ, ਉਸ ਦਾ ਕਰਮ ਹੈ। ਸਭ ਕੁਝ ਉਸ ਦੀ ਇੱਛਾ ਅਨੁਸਾਰ ਚੱਲ ਰਿਹਾ ਹੈ। ਜਿੱਥੋਂ ਤੱਕ ਇੱਕ ਚੱਕਰਵਰਤੀ ਸਮਰਾਟ ਦੀ ਗੱਲ ਹੈ, ਇੱਕ ਇੱਛਾ ਇੱਕ ਚੱਕਰਵਰਤੀ ਸਮਰਾਟ ਨੂੰ ਵੀ ਤਬਾਹ ਕਰ ਸਕਦੀ ਹੈ ਤੇ ਇਸ ਦੇ ਉਲਟ ਇੱਕ ਇੱਛਾ ਇੱਕ ਆਮ ਆਦਮੀ ਨੂੰ ਵੀ ਚੱਕਰਵਰਤੀ ਸਮਰਾਟ ਬਣਾਉਣ ਵਿੱਚ ਸਮਰੱਥ ਹੈ। ਇਸ ਸੰਸਾਰ ਵਿੱਚ ਜੋ ਕੋਈ ਵੀ ਹੈ, ਜਿੱਥੇ ਕਿਤੇ ਵੀ ਹੈ, ਜਿਹੜੇ ਵੀ ਹਾਲਾਤਾਂ ਵਿੱਚ ਹੈ, ਉਸ ਦੀ ਇੱਛਾ ਅਨੁਸਾਰ ਹੀ ਹੈ। ਇਹ ਉਸ ਦੀ ਇੱਛਾ ਦਾ ਨਤੀਜਾ ਹੀ ਹੈ। ਮਨੁੱਖ ਆਪਣੀ ਇੱਛਾ ਸ਼ਕਤੀ ਦੇ ਬਲ ਤੇ ਇਸ ਜੀਵਨ ਵਿੱਚ ਕੁਝ ਵੀ ਕਰ ਸਕਦਾ ਹੈ, ਪਰ ਇੱਕ ਹਕੀਕਤ ਇਹ ਵੀ ਹੈ ਕਿ ਮਨੁੱਖ ਆਪਣੀ ਇੱਛਾ ਤੇ ਕਾਬੂ ਨਹੀਂ ਰੱਖ ਪਾਉਂਦਾ, ਜਿਸ ਕਾਰਨ ਉਹ ਸਭ ਕੁਝ ਜੋ ਉਹ ਨਹੀਂ ਚਾਹੁੰਦਾ ਉਸ ਦੇ ਜੀਵਨ ਵਿੱਚ ਵਾਪਰਦਾ ਰਹਿੰਦਾ ਹੈ। ਸਾਡੇ ਮਨ ਦੀਆਂ ਭੈੜੀਆਂ ਇੱਛਾਵਾਂ ਮਾੜੀਆਂ ਚੀਜ਼ਾਂ ਨੂੰ ਸਾਡੇ ਵੱਲ ਖਿੱਚਦੀਆਂ ਨੇ। ਇਸ ਲਈ ਇੱਛਾ ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਕੀ ਚਾਹੁੰਦੇ ਹਾਂ, ਇਹ ਸਿਰਫ ਸਾਡੀ ਇੱਛਾ ਦੁਆਰਾ ਹੀ ਨਿਰਧਾਰਤ ਕੀਤਾ ਜਾ ਸਕਦਾ ਹੈ। ਤਾਂ ਉਹ ਵਿਅਕਤੀ ਆਖਦਾ ਹੈ, ਹੇ ਬੁੱਧ, ਫਿਰ ਜੇਕਰ ਮੈਂ ਇਹ ਇੱਛਾ ਕਰਾਂ ਕਿ ਮੈਨੂੰ ਆਪਣੇ ਮਨ ਦੇ ਅੰਦਰਲੀ ਸ਼ਾਂਤੀ ਮਿਲ ਜਾਵੇ, ਤਾਂ ਕੀ ਉਹ ਮੈਨੂੰ ਮਿਲ ਜਾਵੇਗੀ? ਤਾਂ ਮਹਾਤਮਾ ਬੁੱਧ ਕਹਿੰਦੇ ਨੇ ਕਿ ਇਹ ਇੱਛਾ ਇਸ ਸੰਸਾਰ ਵਿੱਚ ਯਕੀਨੀ ਤੌਰ ਤੇ ਸਭ ਤੋਂ ਸ਼ਕਤੀਸ਼ਾਲੀ ਇੱਛਾ ਹੈ, ਪਰ ਫਿਰ ਵੀ ਮਨੁੱਖ ਆਪਣੇ ਜੀਵਨ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਇੱਛਾਵਾਂ ਨੂੰ ਪਨਾਹ ਦਿੰਦਾ ਹੈ, ਪਰ ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਤੇ ਤੁਹਾਨੂੰ ਪਤਾ ਹੈ ਕਿਉਂ? ਕਿਉਂਕਿ ਇੱਛਾ ਨੂੰ ਪੂਰਾ ਕਰਨ ਲਈ ਇੱਕ ਹੋਰ ਚੀਜ਼ ਦੀ ਲੋੜ ਹੁੰਦੀ ਹੈ ਤੇ ਉਹ ਇੱਕ ਚੀਜ਼ ਦੀ ਕਮੀ ਇਨਸਾਨ ਦੇ ਜੀਵਨ ਵਿੱਚ ਹਮੇਸ਼ਾ ਬਣੀ ਰਹਿੰਦੀ ਹੈ। ਉਹ ਹੈ ਸੰਕਲਪ, ਧਾਰਨਾ। ਸੰਕਲਪ ਤੋਂ ਬਿਨਾਂ ਇੱਛਾ ਅਰਥਹੀਣ ਹੈ। ਸੰਕਲਪ ਤੋਂ ਬਿਨਾਂ ਤੁਸੀਂ ਚਾਹੇ ਕਿੰਨੀ ਵੀ ਵੱਡੀ ਇੱਛਾ ਕਰੋ, ਇਹ ਕਦੇ ਵੀ ਪੂਰੀ ਨਹੀਂ ਹੋ ਸਕਦੀ। ਤੁਹਾਡਾ ਇਰਾਦਾ ਜਿੰਨਾ ਮਜ਼ਬੂਤ ਹੋਵੇਗਾ, ਤੁਹਾਡੀ ਇੱਛਾ ਪੂਰੀ ਹੋਣ ਦੀ ਸੰਭਾਵਨਾ ਓਨੀ ਹੀ ਜ਼ਿਆਦਾ ਹੋਵੇਗੀ ਤੇ ਤੁਹਾਡਾ ਸੰਕਲਪ ਜਿੰਨਾ ਕਮਜ਼ੋਰ ਹੋਵੇਗਾ, ਤੁਹਾਡੀ ਇੱਛਾ ਵੀ ਓਨੀ ਹੀ ਕਮਜ਼ੋਰ ਹੋਵੇਗੀ। ਇਸ ਤੇ ਉਹ ਵਿਅਕਤੀ ਮਹਾਤਮਾ ਬੁੱਧ ਨੂੰ ਕਹਿੰਦਾ ਹੈ ਕਿ ਮਹਾਤਮਾ ਜੀ, ਤਾਂ ਇਸ ਦਾ ਮਤਲਬ ਇਹ ਹੈ ਕਿ ਜੇਕਰ ਮੈਨੂੰ ਸ਼ਾਂਤੀ ਪਾਉਣ ਦੀ ਇੱਛਾ ਹੈ ਤੇ ਮੈਂ ਇਸ ਨੂੰ ਪਾਉਣ ਲਈ ਦ੍ਰਿੜ ਸੰਕਲਪ ਕਰਾਂ, ਤਾਂ ਕੀ ਮੈਨੂੰ ਇਹ ਸ਼ਾਂਤੀ ਮਿਲ ਜਾਵੇਗੀ? ਤਾਂ ਮਹਾਤਮਾ ਬੁੱਧ ਕਹਿੰਦੇ ਨੇ ਕਿ ਭਾਵੇਂ ਹੀ ਸੰਕਲਪ ਇੱਛਾ ਨੂੰ ਬਲ ਦਿੰਦਾ ਹੈ, ਸ਼ਕਤੀ ਦਿੰਦਾ ਹੈ, ਪਰ ਇੱਛਾ ਤੇ ਦ੍ਰਿੜ ਸੰਕਲਪ ਹੋਣ ਦੇ ਬਾਵਜੂਦ ਵੀ ਵਿਅਕਤੀ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਪਾਉਂਦਾ, ਕਿਉਂਕਿ ਉਹ ਰਸਤੇ ਵਿੱਚ ਭਟਕ ਜਾਂਦਾ ਹੈ।
ਤੇ ਫਿਰ ਥੱਕ ਹਾਰ ਕੇ ਆਪਣੇ ਸੰਕਲਪ ਨੂੰ ਤਿਆਗ ਦਿੰਦਾ ਹੈ ਤੇ ਆਪਣੀਆਂ ਇੱਛਾਵਾਂ ਨੂੰ ਛੱਡ ਦਿੰਦਾ ਹੈ, ਕਿਉਂਕਿ ਕਿਸੇ ਵੀ ਰਸਤੇ ਉੱਪਰ ਚੱਲਣ ਦੇ ਲਈ ਉਸ ਮਾਰਗ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਗਿਆਨ ਸਾਨੂੰ ਉਸ ਮਾਰਗ ਤੇ ਚੱਲ ਕੇ ਹੀ ਪ੍ਰਾਪਤ ਹੋ ਸਕਦਾ ਹੈ, ਨਾ ਕਿ ਸਿਰਫ ਬੈਠ ਕੇ ਸੋਚਣ ਨਾਲ। ਤੇ ਜਦੋਂ ਅਸੀਂ ਉਸ ਰਸਤੇ ਤੇ ਚੱਲਦੇ ਹਾਂ ਤਾਂ ਸਾਡੇ ਸਾਹਮਣੇ ਛੋਟੀਆਂ-ਛੋਟੀਆਂ ਮੁਸ਼ਕਲਾਂ, ਸਮੱਸਿਆਵਾਂ, ਮੁਸੀਬਤਾਂ ਆਉਂਦੀਆਂ ਹੀ ਰਹਿੰਦੀਆਂ ਨੇ ਤੇ ਅਸੀਂ ਉਹਨਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਵਿੱਚ ਫਸ ਕੇ ਰਹਿ ਜਾਂਦੇ ਹਾਂ ਤੇ ਫਿਰ ਸਾਡਾ ਸੰਕਲਪ ਬਿਖਰ ਜਾਂਦਾ ਹੈ, ਟੁੱਟ ਜਾਂਦਾ ਹੈ। ਉਹਨਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਦੇ ਸਾਹਮਣੇ ਸਾਡੀ ਇੱਛਾ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ ਤੇ ਅਸੀਂ ਉਹਨਾਂ ਸਮੱਸਿਆਵਾਂ ਦੇ ਅੱਗੇ ਝੁਕ ਜਾਂਦੇ ਹਾਂ, ਹਾਰ ਸਵੀਕਾਰ ਕਰ ਲੈਂਦੇ ਹਾਂ ਤੇ ਸਾਡੀ ਪੂਰੀ ਜ਼ਿੰਦਗੀ ਫਿਰ ਤੋਂ ਉਹਨਾਂ ਸਮੱਸਿਆਵਾਂ ਦੇ ਦੁਆਲੇ ਘੁੰਮਦੀ ਰਹਿ ਜਾਂਦੀ ਹੈ ਤੇ ਸਾਡਾ ਸਾਰਾ ਜੀਵਨ ਉੱਥੇ ਹੀ ਖਤਮ ਹੋ ਜਾਂਦਾ ਹੈ। ਤਾਂ ਉਹ ਵਿਅਕਤੀ ਆਖਦਾ ਹੈ, ਹੇ ਬੁੱਧ, ਮੈਂ ਤੁਹਾਡੀਆਂ ਗੱਲਾਂ ਨੂੰ ਸਮਝਣ ਦੀ ਬਹੁਤ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਸਮਝ ਵਿੱਚ ਨਹੀਂ ਆ ਰਹੀਆਂ। ਮੈਨੂੰ ਸਪਸ਼ਟ ਰੂਪ ਵਿੱਚ ਸਮਝਾਉਣ ਦੀ ਕਿਰਪਾ ਕਰੋ। ਤਦ ਮਹਾਤਮਾ ਬੁੱਧ ਨੇ ਉਸ ਵਿਅਕਤੀ ਨੂੰ ਕਿਹਾ ਕਿ ਮੰਨ ਲਓ ਕਿ ਤੁਸੀਂ ਕਿਸੇ ਪਿੰਡ ਵਿੱਚ ਜਾਣਾ ਹੈ, ਉੱਥੇ ਕਿਸੇ ਵਿਅਕਤੀ ਨੂੰ ਮਿਲਣਾ ਹੈ ਤੇ ਤੁਸੀਂ ਦ੍ਰਿੜ ਸੰਕਲਪ ਲਿਆ ਹੈ ਕਿ ਤੁਸੀਂ ਉਸ ਵਿਅਕਤੀ ਨੂੰ ਮਿਲ ਕੇ ਹੀ ਰਹੋਗੇ। ਤੁਸੀਂ ਆਪਣਾ ਸਫ਼ਰ ਸ਼ੁਰੂ ਤਾਂ ਕੀਤਾ, ਪਰ ਕਈ ਸਾਲਾਂ ਤੱਕ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਨਾ ਤਾਂ ਤੁਹਾਨੂੰ ਉਹ ਪਿੰਡ ਮਿਲਿਆ ਤੇ ਨਾ ਹੀ ਉਸ ਵਿਅਕਤੀ ਨੂੰ ਮਿਲਿਆ ਗਿਆ। ਤਾਂ ਇਸ ਸਥਿਤੀ ਵਿੱਚ ਭਲਾ ਕੀ ਹੋਇਆ? ਇਸ ਦੇ ਜਵਾਬ ਵਿੱਚ ਉਹ ਵਿਅਕਤੀ ਆਖਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ? ਜੇ ਮੈਂ ਜ਼ਿੰਦਾ ਹਾਂ ਤੇ ਉਹ ਵਿਅਕਤੀ ਵੀ ਜ਼ਿੰਦਾ ਹੈ ਜਿਸ ਨੂੰ ਮੈਂ ਮਿਲਣਾ ਚਾਹੁੰਦਾ ਤੇ ਮੈਨੂੰ ਉਸ ਪਿੰਡ ਦਾ ਪਤਾ ਹੈ, ਤਾਂ ਮੈਂ ਉਸ ਨੂੰ ਜ਼ਰੂਰ ਮਿਲ ਲਵਾਂਗਾ। ਤਾਂ ਮਹਾਤਮਾ ਬੁੱਧ ਕਹਿੰਦੇ ਨੇ ਕਿ ਤੁਹਾਨੂੰ ਉਸ ਪਿੰਡ ਦਾ ਨਾਮ ਪਤਾ ਹੈ ਤੇ ਤੁਸੀਂ ਜਿਸ ਵਿਅਕਤੀ ਨੂੰ ਮਿਲਣਾ ਹੈ ਉਸ ਦਾ ਨਾਮ ਵੀ ਤੁਹਾਨੂੰ ਪਤਾ ਹੈ, ਪਰ ਅਫਸੋਸ ਤੁਹਾਨੂੰ ਇਹ ਨਹੀਂ ਪਤਾ ਕਿ ਪਿੰਡ ਕਿਹੜੀ ਦਿਸ਼ਾ ਵੱਲ ਹੈ। ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਕਿਹੜਾ ਰਾਹ ਫੜੋਗੇ, ਕਿਸ ਮਾਰਗ ਤੇ ਅੱਗੇ ਵਧੋਗੇ? ਚਲੋ ਮੰਨ ਲਓ ਕਿ ਤੁਸੀਂ ਕੋਈ ਵੱਖਰਾ ਰਸਤਾ ਫੜ ਲੈਂਦੇ ਹੋ, ਤਾਂ ਕੀ ਉਹ ਤੁਹਾਨੂੰ ਉਸ ਪਿੰਡ ਤੱਕ ਲੈ ਜਾਵੇਗਾ? ਕੀ ਉਹ ਤੁਹਾਨੂੰ ਉਸ ਵਿਅਕਤੀ ਨਾਲ ਮਿਲਾ ਸਕੇਗਾ? ਇਸ ਤੇ ਉਹ ਵਿਅਕਤੀ ਆਖਦਾ ਹੈ ਕਿ ਮਹਾਤਮਾ ਜੀ, ਇਸ ਸਥਿਤੀ ਵਿੱਚ ਤਾਂ ਇਹ ਕੰਮ ਪੂਰੀ ਤਰ੍ਹਾਂ ਅਸੰਭਵ ਹੋ ਜਾਵੇਗਾ। ਇਸ ਤੇ ਮਹਾਤਮਾ ਬੁੱਧ ਮੁਸਕਰਾਉਂਦੇ ਹੋਏ ਉਸ ਨੌਜਵਾਨ ਨੂੰ ਕਹਿੰਦੇ ਨੇ, ਮੈਂ ਤੁਹਾਨੂੰ ਇਹੀ ਗੱਲ ਕਾਫੀ ਸਮੇਂ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਕਿ ਸਾਡੀ ਇੱਛਾ ਸੰਕਲਪ ਹੋਣ ਦੇ ਬਾਅਦ ਵੀ ਸਾਡੇ ਲਈ ਸਹੀ ਮਾਰਗ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਸ਼ਾਂਤੀ ਦੀ ਭਾਲ ਕਰਨ ਦਾ ਜੋ ਮਾਰਗ ਹੈ, ਉਹ ਧਿਆਨ ਤੇ ਦਿਮਾਗ ਦੁਆਰਾ ਹੁੰਦਾ ਹੈ, ਬਾਹਰ ਨਹੀਂ। ਜਦੋਂ ਤੁਸੀਂ ਆਪਣੇ ਅੰਦਰ ਸ਼ਾਂਤੀ ਪ੍ਰਾਪਤ ਕਰਨ ਲਈ ਧਿਆਨ ਸਿਮਰਨ ਦੇ ਮਾਰਗ ਤੇ ਅੱਗੇ ਵਧਦੇ ਹੋ ਤੇ ਆਪਣੀ ਇੱਛਾ ਪੂਰੀ ਕਰਨ ਲਈ ਤੁਸੀਂ ਉਸ ਰਸਤੇ ਤੇ ਅੱਗੇ ਵਧਦੇ ਰਹੋਗੇ, ਤਾਂ ਹੋ ਸਕਦਾ ਹੈ ਕਿ ਤੁਹਾਡੇ ਰਸਤੇ ਵਿੱਚ ਛੋਟੀਆਂ-ਛੋਟੀਆਂ ਮੁਸੀਬਤਾਂ, ਦਿੱਕਤਾਂ ਜਾਂ ਤਕਲੀਫਾਂ ਆਉਣ, ਪਰ ਤੁਹਾਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪਵੇਗਾ। ਤੁਹਾਨੂੰ ਉਹਨਾਂ ਨਾਲ ਲੜਨਾ ਹੀ ਪਵੇਗਾ। ਤੁਹਾਨੂੰ ਉਹਨਾਂ ਨਾਲ ਸੰਘਰਸ਼ ਕਰਨਾ ਹੀ ਪਵੇਗਾ, ਕਿਉਂਕਿ ਉਹ ਰਸਤਾ ਤੁਹਾਡੇ ਲਈ ਬਿਲਕੁਲ ਨਵਾਂ ਹੈ। ਤੇ ਪਹਿਲੀ ਵਾਰ ਜਦੋਂ ਅਸੀਂ ਕਿਸੇ ਰਸਤੇ ਤੇ ਅੱਗੇ ਵਧਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਕਿ ਅਗਲਾ ਪੜਾਅ ਕੀ ਹੋਵੇਗਾ ਤੇ ਅੱਗੇ ਕਿਹੜੀਆਂ ਮੁਸ਼ਕਲਾਂ ਆਉਣ ਵਾਲੀਆਂ ਨੇ। ਸਾਨੂੰ ਤਾਂ ਉੱਥੇ ਜਾਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਦੂਜੇ ਪਾਸੇ ਜੋ ਵਿਅਕਤੀ ਇਹਨਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਵਿੱਚ ਨਹੀਂ ਫਸਦਾ ਤੇ ਉਹ ਆਪਣੇ ਸੰਕਲਪ ਉੱਤੇ ਅਡੋਲ ਰਹਿੰਦਾ ਹੈ, ਫਿਰ ਉਹ ਆਪਣੇ ਜੀਵਨ ਵਿੱਚ ਉਹ ਸਭ ਕੁਝ ਪਾ ਲੈਂਦਾ ਹੈ ਜੋ ਉਹ ਚਾਹੁੰਦਾ ਹੈ ਤੇ ਆਪਣੀ ਮੰਜ਼ਿਲ ਤੇ ਪਹੁੰਚਣ ਤੋਂ ਬਾਅਦ ਉਸ ਨੂੰ ਅਪਾਰ ਸ਼ਾਂਤੀ ਵੀ ਮਿਲਦੀ ਹੈ। ਤੇ ਜਦੋਂ ਮਨੁੱਖ ਆਪਣਾ ਟੀਚਾ ਹਾਸਲ ਕਰ ਹੀ ਲੈਂਦਾ ਹੈ, ਤਾਂ ਉਹ ਹੋਰ ਕੁਝ ਪ੍ਰਾਪਤ ਕਰਨ ਦੀ ਇੱਛਾ ਨਹੀਂ ਰੱਖਦਾ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਰਸਤੇ ਤੇ ਅੱਗੇ ਵਧਦੇ ਰਹੋ, ਤਾਂ ਤੁਸੀਂ ਵੀ ਮਨ ਦੇ ਅੰਦਰਲੇ ਹਿੱਸੇ ਤੱਕ ਪਹੁੰਚ ਜਾਵੋਗੇ ਤੇ ਉੱਥੇ ਪਹੁੰਚਣ ਤੋਂ ਬਾਅਦ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਵੇਗੀ। ਨਾ ਕੋਈ ਤੁਹਾਨੂੰ ਧੋਖਾ ਦੇ ਸਕੇਗਾ, ਨਾ ਕੋਈ ਤੁਹਾਨੂੰ ਲੁੱਟ ਸਕੇਗਾ ਤੇ ਨਾ ਹੀ ਕੋਈ ਤੁਹਾਨੂੰ ਦੁਖੀ ਕਰ ਸਕੇਗਾ। ਉਸ ਅਵਸਥਾ ਵਿੱਚ ਪਹੁੰਚਣ ਤੋਂ ਬਾਅਦ ਨਾ ਕੋਈ ਮੋਹ, ਨਾ ਕੋਈ ਚਿੰਤਾ, ਨਾ ਕੋਈ ਸਮੱਸਿਆ ਰਹੇਗੀ। ਤੁਸੀਂ ਉਸ ਸਥਿਤੀ ਤੋਂ ਬਹੁਤ ਆਸਾਨੀ ਨਾਲ ਬਾਹਰ ਆ ਜਾਓਗੇ। ਤੇ ਜਦੋਂ ਤੁਸੀਂ ਆਪਣੇ ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰ ਲਓਗੇ, ਤਾਂ ਤੁਸੀਂ ਨਾ ਤਾਂ ਜਾਨਵਰ ਹੋਵੋਗੇ ਤੇ ਨਾ ਹੀ ਮਨੁੱਖ ਹੋਵੋਗੇ, ਸਗੋਂ ਮਨੁੱਖਾਂ ਨਾਲੋਂ ਵੀ ਉੱਚਾ ਦਰਜਾ ਪ੍ਰਾਪਤ ਕਰ ਲਵੋਗੇ। ਤੇ ਫਿਰ ਕੋਈ ਦੁੱਖ ਤੁਹਾਨੂੰ ਛੂਹ ਨਹੀਂ ਸਕੇਗਾ। ਫਿਰ ਤੁਹਾਨੂੰ ਕਿਸੇ ਵੀ ਚੀਜ਼ ਦੀ ਚਿੰਤਾ ਨਹੀਂ ਹੋਵੇਗੀ, ਨਾ ਤਾਂ ਤੁਹਾਨੂੰ ਭਵਿੱਖ ਬਾਰੇ ਤੇ ਨਾ ਹੀ ਆਪਣੇ ਅਤੀਤ ਬਾਰੇ ਕੋਈ ਚਿੰਤਾ ਰਹਿ ਜਾਵੇਗੀ। ਤੁਸੀਂ ਕੇਵਲ ਆਪਣੀ ਸ਼ਾਂਤੀ ਵਿੱਚ ਲੀਨ ਰਹੋਗੇ ਤੇ ਕਿਸੇ ਕਿਸਮ ਦਾ ਦੁੱਖ ਤੁਹਾਨੂੰ ਕਦੇ ਛੂਹ ਤੱਕ ਨਹੀਂ ਸਕੇਗਾ। ਜਦੋਂ ਤੱਕ ਤੁਹਾਡੇ ਅੰਦਰ ਕੁਝ ਠੀਕ ਨਹੀਂ ਹੋਵੇਗਾ, ਤਾਂ ਬਾਹਰ ਵੀ ਕੁਝ ਵੀ ਠੀਕ ਨਹੀਂ ਹੋਵੇਗਾ। ਇਸ ਲਈ ਆਪਣੇ ਮਨ ਦੀ ਅਪਾਰ ਸ਼ਾਂਤੀ ਨੂੰ ਖੋਜੋ। ਇਹ ਕਹਿ ਕੇ ਮਹਾਤਮਾ ਬੁੱਧ ਸ਼ਾਂਤ ਹੋ ਗਏ ਤੇ ਉਹ ਆਦਮੀ ਮਹਾਤਮਾ ਬੁੱਧ ਦੀਆਂ ਗੱਲਾਂ ਬਾਰੇ ਸੋਚਣ ਲੱਗਾ। ਫਿਰ ਉਸਨੇ ਦ੍ਰਿੜ ਸੰਕਲਪ ਲਿਆ ਕਿ ਉਹ ਆਪਣੀ ਉਸ ਅੰਦਰਲੀ ਸ਼ਾਂਤੀ ਤੱਕ ਪਹੁੰਚ ਕੇ ਹੀ ਰਹੇਗਾ। ਉਸਨੇ ਧਿਆਨ ਸਿਮਰਨ ਦੇ ਰਸਤੇ ਨੂੰ ਅਪਣਾਇਆ ਤੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਹੁਣ ਉਹ ਵਿਅਕਤੀ ਆਪਣੀ ਮੰਜ਼ਿਲ ਤੇ ਪਹੁੰਚਦਾ ਹੈ ਜਾਂ ਨਹੀਂ, ਇਹ ਉਸ ਦੇ ਦ੍ਰਿੜ ਸੰਕਲਪ, ਉਸ ਦੀ ਇੱਛਾ ਸ਼ਕਤੀ ਤੇ ਉਸ ਦੇ ਰਸਤੇ ਵਿੱਚ ਨਿਰੰਤਰ ਅੱਗੇ ਵਧਣ ਤੇ ਨਿਰਭਰ ਕਰਦਾ ਹੈ। ਉਸ ਨੂੰ ਇਹ ਵੀ ਸਮਝ ਆ ਗਿਆ ਕਿ ਮਨੁੱਖ ਦਾ ਜੀਵਨ ਪਸ਼ੂਆਂ ਨਾਲੋਂ ਮਾੜਾ ਨਹੀਂ ਹੈ, ਸਗੋਂ ਜੋ ਜੀਵਨ ਉਸ ਨੂੰ ਮਿਲਿਆ ਹੈ ਉਹੀ ਸਹੀ ਹੈ ਤੇ ਉਹ ਇਸ ਨੂੰ ਹੋਰ ਬਿਹਤਰ ਕਰ ਸਕਦਾ ਹੈ। ਸੋ ਦੋਸਤੋ, ਅੱਜ ਦੀ ਕਹਾਣੀ ਤੋਂ ਤੁਸੀਂ ਕੀ ਸਿੱਖਿਆ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ। ਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹੁਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।